ਇੱਦਾਂ ਨਹੀਂ ਕਰਨਾ ਕਿਸੇ ਦਾ। ਆਏ ਗਏ ਤੋਂ
ਦੱਸ ਦੇ ਆ ਬੀਬੀ।
ਆ ਜਾ ਦਈਏ ਦੱਸ।
ਹਾਂਜੀ।
ਬਹਿ ਜਾ। ਕਿੱਥੇ ਦਾ ਰਹਿਣੇ ਵਾਲੇ ਆ?
ਇੱਥੋਂ ਦੇ ਜੀ।
ਹੈ?
ਇੱਥੋਂ ਦੇ।
ਕੀ ਨਾਮ ਆ ਤੇਰਾ? ਇੱਧਰ ਆ ਜਾ ਬਾਬਾ, ਬਹਿ ਜਾ, ਬਹਿ ਜਾ।
ਕੀ ਗੱਲ ਹੈ?
ਹੁਣ ਜੇ ਭੀਖ ਮੰਗਣ ਆ ਗਏ ਨਾ ਇੱਥੇ, ਗੱਲ ਸੁਣ ਲੈ ਇੱਧਰ।
ਅੱਛਾ ਜੀ। ਹਾਂ।
ਮੇਰੀ ਖੜ ਖੜ ਕੇ ਗੱਲ ਸੁਣ ਲੈ। ਬੰਦਿਆਂ ਮੰਗ ਜੇ ਗੁਰੂ ਘਰ ਭੀਖ ਨਹੀਂ ਮੰਗਣੀ।
ਅੱਛਾ ਜੀ। ਹਾਂ। ਓਏ, ਅੱਛਾ ਅੱਛਾ ਜੀ।
ਵੀਡੀਓ ਬਣੂਗੀ, ਇਹ ਪੱਤਰਕਾਰਾਂ ਦੀ ਪਰਚਾ ਪਵਾ ਦਿੰਨੇ ਪੁਲਿਸ ਦਾ।
ਜਿੱਦਾਂ ਮਰਜ਼ੀ ਪਾ ਦੇ।
ਪਾ ਦੇਵਾਂ? ਮੰਗਦਾ ਬਾਬਾ?
ਨਹੀਂ, ਮੈਨੂੰ
ਉਹ ਬਜ਼ੁਰਗ ਤੈਨੂੰ ਕਹਿ ਕੇ ਗਿਆ ਨਾ ਵੀ ਸਾਨੂੰ ਤੰਗ ਨਾ ਕਰ, ਤੂੰ ਤੰਗ ਕਰਦਾ।
ਨਹੀਂ, ਮੈਂ ਮੈਂ ਤੰਗ ਕਰਦਾ ਮੈਨੂੰ।
ਉਹਨੂੰ ਕਿਹਾ ਨਹੀਂ ਬਜ਼ੁਰਗ? ਵੀਡੀਓ ਦਿਖਾਵਾਂ?
ਠੀਕ ਹੈ ਮੇਰਾ।
ਇੱਧਰ ਆ ਜਾ। ਮੰਗਾ ਕਰ, ਮੈਂ ਨਾਟਕ ਜੇ ਨਾ ਕਰਨੀ, ਮੈਂ ਫਿਰ ਮੈਂ ਪੁਲਿਸ ਬੁਲਾ ਲੈਣੀ ਆ। ਬੰਦਿਆਂ ਵਾਂਗ ਖੜ ਕੇ ਗੱਲ ਸੁਣ ਲੈ ਮੇਰੀ। ਮੈਂ ਤੈਨੂੰ ਜੇ ਕਹੀ ਜਾਣਾ ਬੰਦਿਆਂ ਵਾਂਗ ਪਿਆਰ ਨਾਲ ਗੱਲ ਕਰਦਾ।
ਬਾਈ, ਮੈਂ ਦਵਾਈ ਖਾਂਦਾ, ਮੈਂ ਮੈਨੂੰ ਆਪਣੇ ਬੱਚਿਆਂ ਨੇ ਦਵਾਈ।
ਕਾਹਦੀ ਦਵਾਈ ਖਾਣਾ?
ਹੈ ਬੀ ਪੀ ਬਹੁਤ ਵੱਧ ਮੇਰਾ।
ਉਹ ਤਾਂ ਫ੍ਰੀ ਮਿਲਦੀ ਆ ਦਵਾਈ।
ਨਹੀਂ, ਖਾਣੇ ਨਾ ਮੈਂ।
ਅੱਖਾਂ ਦਾ ਕੀ ਕਰਾਉਣਾ ਤੇਰਾ? ਫ੍ਰੀ ਇਲਾਜ ਕਰਾ ਦਿੰਦੇ ਆ।
ਕਿੱਥੇ?
ਕੀ ਹੋਇਆ?
ਮੈਂ ਦਾ ਮੇਰਾ।
ਤੇਰਾ ਘਰ ਦਿਖਾਵਾਂ?
ਹਾਂ, ਹਾਂ।
ਗਰੀਬ ਆ ਤੂੰ?
ਹੋਰ।
ਆ ਐਡਾ ਘਰ ਬਣਾਇਆ ਜਿਹੜਾ, ਉਹ ਗਰੀਬ ਆ ਤੂੰ ਅਜੇ?
ਮੈਂ ਤਾਂ ਬਹੁਤ ਗਰੀਬ ਆ।
ਗਰੀਬ ਗਰੂਪ ਦਾ ਕੋਈ ਨਹੀਂ ਹੈਗਾ ਤੂੰ ਗਰੀਬ ਦਾ। ਆ ਆ ਕੌਣ ਆ?
ਹੈਂ?
ਆ ਕੌਣ ਆ?
ਹਾਂ।
ਆ ਕੌਣ ਖੜਾ?
ਕਿਹੜਾ?
ਆ।
ਨਹੀਂ।
ਹੁਣ ਆਪਣੀ ਵੀਡੀਓ ਵੀ ਦੇਖਣੀ ਬੰਦ ਹੋ ਗਈ।
ਹਾਂ, ਮੈਨੂੰ ਤਾਂ ਨਹੀਂ ਲੱਭਦਾ ਨਹੀਂ।
ਬਾਬਾ, ਮੇਰੀ ਗੱਲ ਸੁਣ ਲੈ। ਤੇਰੀ ਬਿਮਾਰੀ ਦੀ ਤੇਰੀ ਉਮਰ ਦੇ ਲਿਹਾਜ਼ ਨਾਲ ਲਾ ਲਾ ਤੈਨੂੰ ਛੱਡਤਾ, ਪਰ ਸਾਡੇ ਲਈ ਗੁਰੂ ਤੋਂ ਉੱਪਰ ਕੋਈ ਨਹੀਂ। ਅਸੀਂ ਗਾਹਾਂ ਨੂੰ ਭੁੱਲ ਜਾਣਾ।
ਗੁਰੂ ਤੋਂ ਠੀਕ ਹੈ।
ਅਸੀਂ ਗਾਹਾਂ ਨੂੰ ਭੁੱਲ ਜਾਣਾ ਵੀ ਤੇਰੀ ਉਮਰ ਕਿੰਨੀ ਆ।
ਹਾਂ, ਹਾਂ।
ਨਾ ਅਸੀਂ ਤੇਰੀ ਬਿਮਾਰੀ ਦਾ ਲਿਹਾਜ਼ ਕਰਨਾ।
ਠੀਕ ਹੈ।
ਅੱਜ ਤੈਨੂੰ ਛੱਡਤਾ, ਅੱਗੇ ਤੋਂ ਗੁਰੂ ਘਰ ਦੇ ਨੇੜੇ ਤੇੜੇ ਭੀਖ ਮੰਗਦਾ ਦਿਖ ਗਿਆ, ਸਾਤੋਂ ਬੁਰਾ ਕੋਈ ਨਹੀਂ।
ਠੀਕ ਹੈ ਠੀਕ ਹੈ। ਠੀਕ ਹੈ।
ਉਹ ਗੁੜੀਆ ਦੇ ਘਰ ਸਾਹਮਣੇ ਖੜਾ ਸੀਗਾ ਇਹੋ, ਤੇ ਉੱਥੋਂ ਨੂੰ ਕਹਿੰਦਾ ਮੈਂ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ, ਫਲਾਣਾ ਧਮਕਾਨਾ।
ਇਹ?
ਹਾਂਜੀ, ਥੋੜੀ ਦੇਰ ਪਹਿਲਾਂ ਦੀ ਗੱਲ ਆ, ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਉਹ ਹੁਣ ਵੀ ਦੇਖਿਆ ਸੀ ਇੱਕ ਪ- ਪਰਿਵਾਰ ਹੁਣ ਆਇਆ ਮੱਥਾ ਟੇਕਣ, ਉਹਨਾਂ ਨੂੰ ਤੰਗ
ਹਾਂਜੀ। ਮੈਨੂੰ ਪਤਾ ਹਰੇਕ ਦੇ ਕੱਪੜੇ ਖਿੱਚਦਾ ਹੈ, ਮੈਨੂੰ ਕੁਝ ਦੇ ਕੇ ਜਾਓ ਫਲਾਣਾ, ਮੈਂ ਬਹੁਤ ਗਰੀਬ ਹਾਂ। ਆਹ ਵੀ ਬਹੁਤ ਵਧੀਆ ਗੱਲ ਕੀਤੀ, ਮੈਂ ਵੀ ਚਮਕੌਰ ਦਾ ਰਹਿਣ ਵਾਲਾ।
ਨਹੀਂ, ਇੱਕ ਵਾਰ ਅਸੀਂ ਚਲੋ ਛੱਡ ਦਈਦਾਗਾ ਤੇ ਬਾਕੀ ਕੋਈ ਨਹੀਂ ਗਾਹਾਂ।
ਬਹੁਤ ਵਧੀਆ ਗੱਲ ਹੈ ਜੀ, ਓਕੇ।
ਦੱਸ ਦੇ ਆ ਬੀਬੀ।
ਆ ਜਾ ਦਈਏ ਦੱਸ।
ਹਾਂਜੀ।
ਬਹਿ ਜਾ। ਕਿੱਥੇ ਦਾ ਰਹਿਣੇ ਵਾਲੇ ਆ?
ਇੱਥੋਂ ਦੇ ਜੀ।
ਹੈ?
ਇੱਥੋਂ ਦੇ।
ਕੀ ਨਾਮ ਆ ਤੇਰਾ? ਇੱਧਰ ਆ ਜਾ ਬਾਬਾ, ਬਹਿ ਜਾ, ਬਹਿ ਜਾ।
ਕੀ ਗੱਲ ਹੈ? ਕੀ ਗੱਲ ਹੈ?
ਤੇਰਾ ਸੱਪ ਫੜਾਉਣਾ ਤੈਨੂੰ, ਖੜ ਜਾ।
ਨਾ, ਮੈਂ ਨਹੀਂ।
ਕਿੱਥੇ ਦਾ ਰਹਿਣੇ ਵਾਲਾ?
ਇੱਥੇ ਰਹਿਣੇ ਬਾਬੇ।
ਕੀ ਨਾਮ ਕੀ ਆ?
ਉਹ ਕੀ ਗੱਲ ਹੋ ਗਈ ਤੈਨੂੰ?
ਜਾਣਦਾ ਤੂੰ ਕੌਣ ਆ ਮੈਂ?
ਮੈਂ ਮੈਨੂੰ ਪਤਾ ਹੈ।
ਤੂੰ ਤੰਗ ਕਰਦਾ ਸੰਗਤ ਨੂੰ।
ਉਹ ਨਹੀਂ ਤੰਗ ਕਰਦਾ ਮੈਂ।
ਖੜ ਜਾ, ਬਹਿ ਜਾ ਹੁਣ।
ਉਹ ਚੱਲਿਆ ਮੈਂ।
ਬਹਿ ਜਾ।
ਉਹ ਚੱਲਿਆ, ਤੈਨੂੰ ਸੁਣਾ।
ਤੈਨੂੰ ਸੁਣਦਾ ਨਹੀਂ?
ਚੱਲਿਆ ਬਾਬੂ ਜੀ।
ਬਾਬਾ, ਬਹਿ ਜਾ।
ਇਹ ਬਾਬੂ ਚੱਲਿਆ।
ਇਹ ਵਰਗੀ ਬੰਦਾ।
ਹੁਣ ਜੇ ਭੀਖ ਮੰਗਣ ਆ ਗਿਆ ਨਾ ਇੱਥੇ, ਗੱਲ ਸੁਣ ਲੈ ਇੱਧਰ ਮੇਰੀ, ਖੜ ਖੜ ਕੇ ਗੱਲ ਸੁਣ ਲੈ ਬੰਦਿਆਂ ਮੰਗ ਜੇ ਗੁਰੂ ਘਰ ਭੀਖ ਨਹੀਂ ਮੰਗਣੀ।
ਅੱਛਾ ਜੀ। ਹਾਂ। ਅੱਛਾ ਜੀ। ਹਾਂ। ਓਏ ਅੱਛਾ ਅੱਛਾ ਜੀ।
ਵੀਡੀਓ ਬਣੂਗੀ, ਇਹ ਪੱਤਰਕਾਰਾਂ ਦੀ ਪਰਚਾ ਪਵਾ ਦਿੰਦੇ ਪੁਲਿਸ ਦਾ।
ਜਿੱਦਾਂ ਮਰਜ਼ੀ ਪਾ ਦੇ।
ਪਾ ਦੇਵਾਂ?
ਨਹੀਂ, ਜਿੱਦਾਂ ਮੈਂ ਮੈਂ ਦੇਖਿਆ ਮੈਨੂੰ ਫਿਰ ਪਰਚਾ ਪਾ ਦੇ। ਮੈਂ ਬਹੁਤ ਅੰਨਾ ਵੀ ਹਾਂ, ਲੱਭਦੇ ਮੇਰੇ ਖਰੀਦਣ ਦੀ।
ਭੱਜਿਆ ਦਾ ਫਿਰਦਾ ਤੂੰ ਕਿੱਧਰੋਂ ਅੰਨਾ ਨੂੰ?
ਨਹੀਂ ਅੰਨਾ ਮੈਂ।
ਤੂੰ ਤੰਗ ਕਿਉਂ ਕਰਦਾ? ਉਹ ਦੇਖ ਲੈ ਬਜ਼ੁਰਗ ਨੇ ਕਿਵੇਂ ਕਿਹਾ ਵੀ ਮੈਨੂੰ ਤੰਗ ਕਰਦਾ ਇਹ।
ਅੱਛਾ ਜੀ, ਚਲੋ ਮੈਂ ਨਹੀਂ ਤੰਗ ਕਰਦਾ, ਬਸ ਚਲੋ ਤੇਰੇ ਬੱਚੇ।
ਤੂੰ ਅੱਗੇ ਵੀ ਮੰਗਦਾ ਬਾਬਾ?
ਨਹੀਂ, ਮੈਨੂੰ ਆਪਣੇ
ਉਹ ਬਜ਼ੁਰਗ ਤੈਨੂੰ ਕਹਿ ਕੇ ਗਿਆ ਨਾ ਵੀ ਸਾਨੂੰ ਤੰਗ ਨਾ ਕਰ, ਤੂੰ ਤੰਗ ਕਰਦਾ।
ਨਹੀਂ ਨਹੀਂ, ਮੈਂ ਤੇ ਮੈਂ ਨਹੀਂ ਤੰਗ ਕਰਦਾ ਮੈਨੂੰ।
ਉਹਨੂੰ ਕਿਹਾ ਨਹੀਂ ਬਜ਼ੁਰਗ? ਵੀਡੀਓ ਦਿਖਾਵਾਂ?
ਠੀਕ ਹੈ ਮੇਰਾ ਬਾਬੂ।
ਇੱਧਰ ਆ ਜਾ।
ਉਹ ਨਹੀਂ ਠੀਕ, ਇਹ ਬਾਬੂ ਜੀ ਠੀਕ ਆ।
ਉਹ ਬਾਬਾ ਇੱਧਰ
ਇਹ ਬਾਬੂ ਜੀ, ਇਹ ਇਹ ਬਾਬੂ
ਆ ਕਿੰਨੇ ਪਖੰਡ ਕਰ।
ਜਾ ਬਾਬਾ ਜਾ, ਇੱਥੋਂ ਗੁਰਦੁਆਰਾ ਸਾਹਿਬ ਨਾ ਮੰਗਿਆ ਕਰ ਪੈਸੇ।
ਹੈ।
ਗੁਰੂ ਘਰ 'ਚ ਪੈਸੇ ਨਾ ਮੰਗਿਆ ਕਰ, ਇੱਥੋਂ ਜਾ, ਇੱਥੋਂ ਚਲੇ
ਮੇਰੀ ਗੱਲ ਸੁਣ ਲੈ, ਤੂੰ ਨਾਟਕ ਕਰਦਾ ਮੈਨੂੰ ਪਤਾ, ਇਹ
ਨਹੀਂ, ਮੈਨੂੰ ਆਪਣੇ ਬੱਚੇ
ਜਾ,
ਪਖੰਡ ਜੇ ਤੇ ਸਾਨੂੰ ਤੇਰੀਆਂ ਬਹੁਤ ਵੀਡੀਓ ਨੇ।
ਨਹੀਂ
ਤੇਰੀਆਂ ਵੀਡੀਓ ਦਿਖਾਈਏ?
ਨਹੀਂ, ਮੈਨੂੰ ਆਪਣੇ ਬੱਚੇ ਨਹੀਂ,
ਇੱਥੋਂ
ਦਿਖਾਈਏ ਤੇਰੀਆਂ ਵੀਡੀਓ?
ਨਹੀਂ, ਮੈਨੂੰ ਆਪਣੇ ਬੱਚੇ ਨਹੀਂ।
ਚਲੇ ਜਾ ਬਾਬਾ, ਚਲੇ ਜਾ।
ਤੇਰੀਆਂ ਰੋਜ਼ ਦੀਆਂ ਵੀਡੀਓ ਨੇ। ਮੇਰੀ ਗੱਲ ਸੁਣ ਲੈ ਇੱਧਰ, ਬੰਦੇ ਮੈਂ ਗੱਲ ਸੁਣ ਲੈ, ਖੜਾ ਹੋ ਕੇ ਬੰਦੇ ਵਾਂਗ ਕਰ, ਮੈਂ ਨਾਟਕ ਜੇ ਨਾ ਕਰਨੀ, ਮੈਂ ਫਿਰ ਮੈਂ ਪੁਲਿਸ ਬੁਲਾ ਲੈਣੀ ਆ।
ਹਾਂ ਹਾਂ, ਅੱਛਾ
ਬੰਦਿਆਂ ਮੈਂ ਖੜ ਕੇ ਗੱਲ ਸੁਣ ਲੈ ਮੇਰੀ, ਖੜਾ ਹੋ ਜਾ।
ਹਾਂ ਹਾਂ
ਇਹ ਪਹਿਲਾਂ ਵੀ ਬਹੁਤ ਪੈਸੇ ਪੂਸੇ ਮੰਗਦਾ, ਬਹੁਤ ਕੁਝ ਕਰਦਾ ਇਹ।
ਤੰਗ ਕਰਦਾ ਜੀ। ਉਰੇ ਆ ਬਾਬਾ ਵਿਚਾਰਾ ਹੱਥ ਜੋੜ ਕੇ ਗਿਆ, ਕਹਿੰਦਾ ਪਿੱਛੇ ਨਾ।
ਜਿਹੜੀ ਸੰਗਤ ਆਉਂਦੀ ਹੈ, ਹਾਂ ਨਹੀਂ ਪਤਾ ਮੈਨੂੰ, ਉਹ ਤੁਹਾਡਾ ਮੈਂ ਬਹੁਤ ਦੇਖਿਆ ਵੀਡੀਓ ਤੁਹਾਡੀ।
ਅੱਛਾ ਜੀ।
ਕੀ ਨਾਮ ਕੀ ਹੈ ਤੇਰਾ?
ਓਹੋ, ਨਹੀਂ ਖਿਲਨੇ ਬਾਬੂ ਜੀ।
ਉਹ ਨਾਮ ਦੱਸ ਦੇ ਤੈਨੂੰ।
ਉਹ ਨਹੀਂ ਮੈਂ ਉਹ ਨਹੀਂ, ਇਹ ਬਾਬੂ ਜੀ ਮੈਂ ਚੱਲੇ ਬਸ।
ਮੈਂ ਮੈਂ ਹੁਣ ਤੈਨੂੰ ਮੈਂ ਫਿਰ ਛੱਡਣਾ ਵੀ ਨਹੀਂ, ਮੈਂ ਹੁਣ ਤੈਨੂੰ ਬਖਸ਼ ਰਿਹਾਗਾ। ਨਾਮ ਕੀ ਹੈ? ਨਾਮ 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 ਕੀ ਹੈ ਤੇਰਾ?
ਜੇ ਮੈਂ ਮੈਨੂੰ ਅੱਗੇ ਪਿੱਛੇ ਮੈਨੂੰ ਅੱਗੇ ਆ ਕੇ ਲਾ ਦੇ ਮੈਨੂੰ, ਉਹ ਆ ਕੇ ਲਾ ਦੇ ਮੈਨੂੰ ਜਾ।
ਨਾਮ ਦੱਸ ਦੇ ਨਾਮ। ਉਹ ਬਾਬਾ ਨਾਮ ਦੱਸ ਦੇ, ਮੇਰੇ ਨਾਮ ਦੱਸਣਾ ਨਹੀਂ ਫਿਰ ਫਿਰ ਬੁਲਾਵਾਂ ਪੁਲਿਸ।
ਉਹ ਬਾਬੂ ਜੀ ਲੈ ਹੈ
ਮੈਂ ਤੈਨੂੰ ਜੇ ਕਹੀ ਜਾਣਾ ਬੰਦਿਆਂ ਵਾਂਗ ਪਿਆਰ ਨਾਲ ਗੱਲ ਕਰਦਾ।
ਇਹ ਬਾਬੂ ਜੀ, ਮੈਂ ਦਵਾਈ ਖਾਂਦਾ, ਮੈਂ ਮੈਨੂੰ ਆਪਣੇ ਬੱਚਿਆਂ ਦੀ ਦਵਾਈ ਹੈ।
ਕਾਹਦੀ ਦਵਾਈ ਖਾਣਾ?
ਬੀ ਪੀ ਬਹੁਤ ਵੱਧ ਮੇਰਾ ਵੀ ਮੈਂ ਨਹੀਂ ਅੱਖਾਂ ਵੀ ਨਾ ਮੈਂ ਆ ਦੋ ਹਾਂ ਕਿੱਥੇ?
ਉਹ ਤਾਂ ਫ੍ਰੀ ਮਿਲਦੀ ਆ ਦਵਾਈ। ਅੱਖਾਂ ਦਾ ਕੀ ਕਰਾਉਣਾ ਤੇਰਾ? ਫ੍ਰੀ ਇਲਾਜ ਕਰਾ ਦਿੰਦੇ ਆ। ਕੀ ਕੀ ਹੋਇਆ?
ਚੰਡੀ, ਮੈਂ ਚੰਡੀਗੜ੍ਹ ਵੀ ਆਇਆ ਮੈਂ।
ਕੀ ਹੋਇਆ ਅੱਖਾਂ ਨੂੰ ਦੱਸ, ਕੀ ਹੋਇਆ?
ਹੈ ਮੈਂ ਇਲਾਜ ਕਰਾਉਣਾ ਚੰਡੀਗੜ੍ਹ।
ਕਾਹਦਾ ਇਲਾਜ ਕਰਾਉਣਾ?
ਹਾਂ, ਅੱਖਾਂ ਦਾ।
ਕਿੰਨੇ ਪੈਸੇ ਇਕੱਠੇ ਕੀਤੇ ਨੇ ਅੱਜ?
ਅੱਜ ਮੈਨੂੰ ਕੁਛ ਮਿਲਿਆ, ਮੈਨੂੰ ਆਪਣੇ ਬੱਚਿਆਂ ਦੀ ਸਮਝ ਕੁਛ ਮਿਲਿਆ ਮੈਨੂੰ।
ਨਾਮ ਕੀ ਹੈ? ਨਾਮ ਦੱਸ ਬਾਬਾ।
ਲੈ ਬਾ ਨਿੱਕੀ ਨਾ।
ਫਿਰ ਮੈਂ ਵੀ ਸਖਤਾਈ ਤੇ ਆਉਂਗਾ। ਮੈਂ ਜਿਹੜੀ ਗੱਲ ਪਿਆਰ ਨਾਲ ਬੰਦਾ ਕਰਦਾ ਹੁੰਦਾ, ਪਿਆਰ ਨਾਲ ਜਵਾਬ ਦੇਈਦਾ ਹੁੰਦਾ।
ਹਾਂ, ਅੱਛਾ ਅੱਛਾ ਜੀ, ਮਹਾਰਾਜ ਤੇਰੇ ਬੱਚੇ ਜੀ ਨੇ।
ਮੈਂ ਧੱਕਾ ਇਹ ਕੰਮ ਨਹੀਂ ਕਰਨਾ। ਦੱਸ, ਨਾਮ ਕੀ ਆ?
ਬਾਬੂ ਜੀ ਮੈਂ ਬਹੁਤ ਮੈਂ ਬਹੁਤ ਮੈਂ ਸਭਾ ਗੁਰੂ ਘਰ ਜਾਇਆ ਮੈਂ ਗੁਰੂ ਘਰ ਜਾਇਆ ਮੈਂ ਬਾ ਮੈਨੂੰ ਜਾਣ ਜਾ ਤੇ ਜਾਣ ਦੋ।
ਨਾਮ ਕੀ ਹੈ ਤੇਰਾ? ਨਾਮ ਫੇਰ ਤੂੰ ਰਹਿਣ ਦੇ, ਤੂੰ ਐ ਬੰਦਾ ਨਹੀਂ ਬਣਦਾ। ਖੜ ਜਾ। ਮੈਂ ਜਦ ਤੈਨੂੰ ਕਿਸੇ ਨਾਲ ਨਾਮ ਦੱਸ ਦੇ ਵੀ ਤੈਨੂੰ ਨਹੀਂ ਕੁਛ ਕਹਿੰਦੇ।
ਉਹ ਹਾਂ, ਇਹ ਮਹਾਰਾਜ, ਇਹ ਬਾਬੂ ਜੀ ਗਰੀਬਾਂ ਨੂੰ ਕਿਉਂ ਮਾਰ, ਗਰੀਬਾਂ ਨੂੰ ਕਿਉਂ ਮਾਰੀ ਜਾਂਦੇ ਤੁਸੀਂ?
ਨਾਮ ਦੱਸ ਕੀ ਆ? ਨਾਮ ਕੀ ਆ ਤੇਰਾ? ਨਾਮ
ਗਰੀਬਾਂ ਦਾ ਦਾਨ ਹੈ ਬਸ।
ਤੇਰਾ ਘਰ ਦਿਖਾਵਾਂ?
ਹਾਂ ਹਾਂ ਹਾਂ, ਹੋਰ
ਗਰੀਬ ਆ ਤੂੰ? ਆ ਐਡਾ ਘਰ ਬਣਾਇਆ ਜਿਹੜਾ, ਉਹ ਗਰੀਬ ਆ ਤੂੰ ਅਜੇ।
ਚੱਲ ਲੈ ਆ ਖੂਜਵਾਨ ਕਿਉਂ ਲਿਆ।
ਤੂੰ ਐ ਦੱਸ, ਤੇਰਾ ਨਾਂ ਕੀ ਆ?
ਹਾਂ, ਲੈ ਦੱਸ। ਹਾਂ, ਮੇਰਾ ਨਾਮ ਕੀ ਹੈ?
ਨਾਂ ਕੀ ਆ
ਕੀ ਕਹਿਣਾ ਤੁਸੀਂ ਤੇਰੇ ਬੱਚੇ ਨੂੰ ਅੱਜ ਮਨ ਅੱਜ ਮੈਨੂੰ ਮਾ ਅੱਜ ਅੱਜ ਮੈਨੂੰ ਮਾ ਹਾਂ ਹਾਂ, ਅੱਛਾ
ਬਾਬਾ? ਐਵੇਂ ਕਸੂਤਾ ਫਸੇਗਾ, ਤੈਨੂੰ ਮਾਫ ਹੀ ਕਰਨ ਲੱਗਿਆ, ਪਰ ਜਿਹੜੀ ਗੱਲ ਤੈਨੂੰ ਪੁੱਛਦਾ ਉਹ ਜਵਾਬ ਦੇ ਜਾ। ਇਹ ਸਾਡੀ ਕਾਰਵਾਈ ਆ ਜਿਹੜੀ ਉਹ ਪੂਰੀ ਕਰਨ ਦੇ। ਨਾ ਤੈਨੂੰ ਪੁੱਛਦੇ ਆ, ਨਾਮ ਦੱਸ ਦੇ, ਕੀ ਆ ਨਾਮ ਤੇਰਾ?
ਲੈ ਦੱਸ ਹੈ ਮੇਰੇ ਕਿੱਥੇ ਲਗਾ ਪੈਂਦਾ ਮੈਨੂੰ ਦਸ
ਨਾਮ ਕੀ ਆ? ਨਾਮ ਦੱਸ ਦੇ। ਵੀਡੀਓ ਤਾਂ ਤੇਰੀਆਂ ਬਹੁਤ ਨੇ ਸਾਡੇ ਕੋਲ, ਦਿਖਾਈਏ ਹੋਰ ਵੀ?
ਅੱਛਾ, ਦਸ ਨਹੀਂ, ਦਸ ਨਹੀਂ ਲੈ ਹੈ।
ਆ ਲਿਆਇਓ ਮੋਬਾਈਲ ਮਾੜੇ ਆ ਦੇਖ, ਖੜ ਜਾ, ਦਿਖਾਉਂਦੇ ਆ ਦੋ ਮਿੰਟ ਤੈਨੂੰ। ਤੂੰ ਐਵੇਂ ਹੀ ਸਮਝਦਾ ਵੀ ਤੈਨੂੰ ਕੱਚੇ ਪੈਰੀ ਫੜਨ ਆ ਗਏ ਸੀ।
ਨਹੀਂ ਨਹੀਂ, ਤੇਰੀ ਮਾਂ ਨਾਲ ਤੇਰੀ ਜੋੜੀ ਜੀਵੇ ਹਾਂ, ਮੈਂ ਤਾਂ ਬਹੁਤ ਗਰੀਬ ਹਾਂ।
ਗਰੀਬ ਗਰੂਪ ਦਾ ਕੋਈ ਨਹੀਂ ਹੈਗਾ ਤੂੰ ਗਰੀਬ ਦਾ।
ਹਾਂ
ਆ ਆ ਕੌਣ ਆ?
ਹਾਂ ਹਾਂ।
ਆ ਕੌਣ ਆ? ਆ ਕੌਣ ਖੜਾ ਆ?
ਕਿਹੜਾ? ਨਹੀਂ।
ਹੁਣ ਆਪਣੀ ਵੀਡੀਓ ਵੀ ਦੇਖਣੀ ਬੰਦ ਹੋ ਗਈ।
ਹਾਂ, ਮੈਨੂੰ ਤਾਂ ਨਹੀਂ ਲੱਭਦਾ ਨਹੀਂ।
ਹਾਂ, ਲੱਭਦਾ ਨਹੀਂ ਤੈਨੂੰ, ਨੋਟ ਦਿਖਦੇ ਨੇ, ਲੋਕਾਂ ਦੇ ਕੱਪੜੇ ਦਿਖਦੇ ਨੇ ਵੀ ਕਿਵੇਂ ਖਿੱਚਣੇ ਨੇ।
ਮੈਨੂੰ ਨਹੀਂ, ਮੈਨੂੰ ਆਪਣੇ ਬੱਚਿਆਂ ਬੱਚਿਆਂ ਦੀ ਸਮਝ ਮੈਨੂੰ ਲੱਭਦਾ।
ਬਾਬਾ ਮੇਰੀ ਗੱਲ ਸੁਣ ਲੈ, ਤੇਰੀ ਬਿਮਾਰੀ ਦੀ ਤੇਰੀ ਉਮਰ ਦੇ ਲਿਹਾਜ਼ ਨਾਲ ਲਾ ਲਾ, ਤੈਨੂੰ ਛੱਡਤਾ, ਪਰ ਸਾਡੇ ਲਈ ਗੁਰੂ ਤੋਂ ਉੱਪਰ ਕੋਈ ਨਹੀਂ।
ਹਾਂ। ਅੱਛਾ। ਹਾਂ।
ਅਸੀਂ ਗਾਹਾਂ ਨੂੰ ਭੁੱਲ ਜਾਣਾ, ਅਸੀਂ ਗਾਹਾਂ ਨੂੰ ਭੁੱਲ ਜਾਣਾ ਵੀ ਤੇਰੀ ਉਮਰ ਕਿੰਨੀ ਆ, ਨਾ ਅਸੀਂ ਤੇਰੀ ਬਿਮਾਰੀ ਦਾ ਲਿਹਾਜ਼ ਕਰਨਾ।
ਨਹੀਂ, ਗੁਰੂ ਗੁਰੂ ਤੁਹਾਨੂੰ ਸਭ ਠੀਕ ਹੈ, ਠੀਕ ਹੈ। ਹਾਂ ਹਾਂ। ਠੀਕ ਹੈ,
ਅੱਜ ਤੈਨੂੰ ਛੱਡਤਾ, ਅੱਗੇ ਤੋਂ ਗੁਰੂ ਘਰ ਦੇ ਨੇੜੇ ਤੇੜੇ ਭੀਖ ਮੰਗਦਾ ਦਿਖ ਗਿਆ,
ਉਹ ਗੁੜੀਆ ਦੇ ਘਰ ਖੜਾ ਸੀਗਾ, ਮੈਂ
ਠੀਕ ਹੈ, ਮੈਂ ਠੀਕ ਹੈ, ਠੀਕ ਹੈ ਮੇਰਾ ਬਾਬੂ ਜੀ ਤੁਹਾਡਾ।
ਸਾਤੋਂ ਬੁਰਾ ਕੋਈ ਨਹੀਂ। ਉਧਰ ਹੱਥ ਜੋੜ ਕੇ ਗੁਰੂ ਵੱਲ ਨੂੰ ਕਹਦੇ ਸਾਨੂੰ ਨਾ
ਲੈ ਵੀ ਗੁਰੂ ਪੀਰ ਮੈਨੂੰ ਮਾਰ ਲੈ ਜੇ ਮੈਂ ਮੁੜ ਕੇ ਆਵਾਂ ਬਸ।
ਕਹ ਭੀਖ ਨਹੀਂ ਮੰਗਦਾ, ਤੂੰ ਤੂੰ ਦੇ ਕੇ ਮੈਂ ਲੋਕਾਂ ਤੋਂ ਨਹੀਂ ਮੰਗਦਾ।
ਭੀਖ ਨਹੀਂ ਮੰਗਦਾ। ਬਸ ਤੂੰ ਦੇਖ ਮੈਨੂੰ, ਜੇ ਮੈਂ ਮੁੜ ਕੇ ਆਵਾਂ ਤੇ ਮੇਰੀ ਵੀਡੀਓ ਬਣਾ ਲਈ ਬਸ।
ਉਹ ਗੁੜੀਆ ਦੇ ਘਰ ਸਾਹਮਣੇ ਖੜਾ ਸੀਗਾ ਇਹੋ, ਤੇ ਉੱਥੋਂ ਨੂੰ ਕਹਿੰਦਾ ਮੈਂ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ, ਫਲਾਨਾ ਧਮਕਾਨਾ।
ਇਹ
ਹਾਂਜੀ, ਥੋੜੀ ਦੇਰ ਪਹਿਲਾਂ ਦੀ ਗੱਲ ਹੈ, ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਉਹ ਹੁਣ ਵੀ ਦੇਖਿਆ ਸੀ ਇੱਕ ਪ- ਪਰਿਵਾਰ ਹੁਣ ਆਇਆ ਮੱਥਾ ਟੇਕਣ, ਉਹਨਾਂ ਨੂੰ ਤੰਗ ਕਰਨ ਲੱਗ ਗਿਆ।
ਹਾਂਜੀ, ਮੈਨੂੰ ਪਤਾ ਹਰੇਕ ਦੇ ਕੱਪੜੇ ਖਿੱਚਦਾ ਏ ਵੀ ਮੈਨੂੰ ਕੁਝ ਦੇ ਕੇ ਜਾਓ ਫਲਾਨਾ, ਮੈਂ ਬਹੁਤ ਗਰੀਬ ਹਾਂ। ਆਹ ਵੀ ਬਹੁਤ ਵਧੀਆ ਗੱਲ ਕੀਤੀ, ਮੈਂ ਵੀ ਚਮਕੌਰ ਦਾ ਰਹਿਣ ਵਾਲਾ ਹੀ ਹਾਂ ਜੀ।
ਨਹੀਂ, ਇੱਕ ਵਾਰ ਅਸੀਂ ਚਲੋ ਛੱਡ ਦਈਦਾ ਗਾ ਤੇ ਬਾਕੀ ਕੋਈ ਨਹੀਂ, ਗਾਹਾਂ ਨੂੰ ਦੇਖਦੇ ਆ ਫਿਰ।
ਬਹੁਤ ਵਧੀਆ ਗੱਲ ਹੈ ਜੀ, ਓਕੇ।
ਸੋ ਸੰਗਤ ਜੀ, ਇਹੋ ਜਿਹੇ ਲੋਕਾਂ ਦਾ ਵੀ ਜ਼ਰੂਰ ਧਿਆਨ ਰੱਖਿਆ ਕਰੋ। ਹਾਲਾਂਕਿ ਉਹ ਕਰ ਸਾਰੀ ਨੌਟੰਕੀ ਰਿਹਾ ਸੀ, ਸਾਨੂੰ ਪਤਾ ਸੀ, ਪਰ ਜਿਵੇਂ ਤੁਹਾਨੂੰ ਪਤਾ ਹੀ ਹੈ ਜਿਹੜੇ ਪੁਰਾਣੇ ਵਿਊਜ਼ ਨੇ ਵੀ ਆਪਾਂ ਇੱਕ ਵਾਰ ਵਾਰਨਿੰਗ ਦੇ ਕੇ ਛੱਡ ਦਿੰਦੇ ਹਾਂ। ਇੱਕ ਵਾਰ ਵਾਰਨਿੰਗ ਦੇਤੀ, ਉਹਨੇ ਮਾਫੀ ਵੀ ਮੰਗ ਲਈ। ਗਾਹਾਂ ਤੋਂ ਜੇ ਆਊਗਾ ਫਿਰ ਪੱਕੀ ਕਾਰਵਾਈ ਕਰਾਂਗੇ। ਤੇ ਤੁਸੀਂ ਵੀ ਧਿਆਨ ਰੱਖੋ, ਇਹੋ ਜਿਹੇ ਲੋਕਾਂ ਦੇ ਤਰਸ ਨਾ ਕਰਿਆ ਕਰੋ, ਕਿਉਂਕਿ ਤੁਹਾਡੇ ਤਰਸ ਕੀਤੇ ਨਾਲ ਹੋਰ ਕਿੰਨੀ ਸੰਗਤ ਖੱਜਲ ਖੁਆਰ ਹੁੰਦੀ ਆ। ਉਹ ਬ- ਤੁਸੀਂ ਫੈਮਿਲੀ ਦੀ ਵੀਡੀਓ ਦੇਖ ਲਈ ਆ, ਉਹ ਕਿੰਨਾ ਪਰਿਵਾਰ ਨੂੰ ਤੰਗ ਕਰ ਰਿਹਾ ਸੀ। ਅੱਕ ਕੇ ਉਹ ਬਜ਼ੁਰਗ ਨੇ ਰੋਕ ਕੇ ਕਿਹਾ ਇਹਨੂੰ, ਕਹਿੰਦਾ ਸਾਡੇ ਪਿੱਛੇ ਨਾ। ਸੋ ਬੇਨਤੀ ਆ ਵੀ ਨਾ ਇਹ ਜਿਹੇ ਲੋਕਾਂ ਨੂੰ ਭੀਖ ਦਿਓ, ਦੇਣਾ ਦਾਣਾ ਆਪਣੇ ਨੇੜੇ ਤੇੜੇ ਕਿਸੇ ਲੋੜਵੰਦ ਨੂੰ ਦੇ ਦਿਓ, ਜਿਹਨੂੰ ਤੁਸੀਂ ਜਾਣਦੇ ਹੋ, ਗੁਰੂ ਘਰ 'ਚ ਦੇ ਦਿਓ। ਅ, ਕਿੰਨੇ ਵੱਡੇ ਪ੍ਰਬੰਧ ਚੱਲਦੇ ਨੇ ਉੱਥੇ ਦੇ ਦਿਓ, ਕਿੰਨੇ ਲੰਗਰ ਚੌਵੀ ਘੰਟੇ ਚੱਲਦੇ ਨੇ, ਕਿਉਂਕਿ ਗੁਰੂ ਘਰਾਂ 'ਚ ਭੀਖ ਮੰਗਣ ਦੀ ਮਰਿਆਦਾ ਹੀ ਨਹੀਂ। ਮਰਿਆਦਾ ਉੱਥੇ ਹੁੰਦੀ ਹੈ ਜਿੱਥੇ ਲੰਗਰ ਨਾ ਚੱਲਦਾ ਹੋਵੇ। ਲੰਗਰ ਚੌਵੀ ਘੰਟੇ ਚੱਲਦਾ, ਦਵਾਈ ਬੂਟੀ ਫ੍ਰੀ ਮਿਲਦੀ ਹੈ ਗੁਰੂ ਘਰਾਂ 'ਚ, ਹੋਰ ਕੀ ਲੋੜ ਹੈ ਇਹਨਾਂ ਨੂੰ? ਇਹ ਸਿਰਫ ਪੈਸੇ ਤੱਕ ਆਉਂਦੇ ਨੇ। ਸੋ ਬੇਨਤੀ ਆ ਹੱਥ ਜੋੜ ਕੇ ਕਿ ਨਾ ਭੀਖ ਦਿਓ, ਸਾਨੂੰ ਨਾ ਥਾਂ ਥਾਂ ਤੇ ਜਾਣਾ ਪਵੇ, ਕਿਉਂਕਿ ਇਹ ਕੰਮ ਉਦੋਂ ਤੱਕ ਨਹੀਂ ਰੁਕਣਾ ਜਦੋਂ ਤੱਕ ਤੁਸੀਂ ਭੀਖ ਦੇਣੀ ਬੰਦ ਨਹੀਂ ਕਰਦੇ ਜੀ। ਧੰਨਵਾਦ।